ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਇਹ kabootar ਬੈਠੇ ਐ, ਇਹਨਾਂ ਵਿੱਚੋਂ ਇੱਕ, ਦੋ, ਤਿੰਨੇ ਸੀ ਉਰੇ। ਹਾਂ, ਬਸ ਤਿੰਨ ਰਹਿ ਗਏ। ਇੱਕ kabootar ਹੋਰ ਆਪਾਂ ਨੇ ਉੱਪਰ ਭੇਜਤਿਆ, ਸ਼ਿਫਟ ਕਰਤੇ, ਉਹ ਵੀ ਦਾਬਾਂ ਝਾੜ ਗਿਆ ਸੀ। ਬਸ ਹੁਣ ਇਹੀ ਬਾਜੀ ਛੱਡ ਹੋਊਗਾ ਜਾਂ ਅੱਗੇ ਜਾ ਕੇ ਇਹ ਛੱਡ ਦਾਂਗੇ। ਤੇ ਬਾਕੀ ਹੁਣ ਇੱਧਰੋਂ ਇਹ ਸਾਰੇ kabootar ਉਡਾਣੇ ਵਾਲੇ ਆ। ਆਪਾਂ ਨੇ ਜਾਣਾ ਹੈ ਕਾਲਜ, ਇਹਨਾਂ ਨੂੰ ਛੱਡਾਂਗੇ ਦੁਪਹਿਰੇ ਤੋਂ ਕੱਢ ਦਾਂਗੇ, ਕਿਉਂਕਿ ਫਿਰ ਆ ਕੇ ਆਪਾਂ ਸਾਂਭ ਲਾਂਗੇ। ਘਰੇ ਕਹਿ ਦਾਂਗੇ ਭਰਾ ਨੂੰ ਵੀ ਇਹ ਤਾਕੀ ਖੋਲ ਕੇ ਸਿੱਧਾ ਸਾਰੇ ਹੀ ਕੱਢ ਦੇ ਜਿੰਨੇ ਵੀ ਹੈਗੇ ਆ, ਤੇ ਉਹ ਕੱਢ ਦਊਗਾ। ਇੱਧਰੋਂ ਆਪਾਂ ਇੱਕ ਤਾਂ ਇਹ ਕਬੂਤਰੀ ਇਹ ਉੱਪਰੋਂ ਨੀਚੇ ਲਿਆਂਦੀ, ਤੇ ਸੁਲਤਾਨ ਤੇ ਛੋਟਾ ਬੱਚਾ ਇਹਨਾਂ ਨੂੰ ਕਰ ਦਿੰਦੇ ਆ ਦੂਸਰੇ ਖੁੱਡੇ 'ਚ, ਤੇ ਬਾਕੀ ਸਾਰਿਆਂ ਨੂੰ ਉਡਾ ਦਾਂਗੇ ਟੋਟਲੀ। ਓਕੇ ਹੋ ਜਾਊਗਾ ਕੰਮ। ਲੋ ਜੀ, ਇਹਨੂੰ ਤੇ ਸੁਲਤਾਨ ਨੂੰ ਤੇ ਛੋਟੇ ਬੱਚੇ ਨੂੰ ਇਹ ਤਿੰਨੇ ਕਰਤੇ ਇੱਧਰ, ਤੇ ਹੁਣ ਇਹ ਸਾਰੇ ਉਡਾ ਦੂੰਗੇ ਛੇ ਦੇ ਛੇ। ਓਕੇ ਰਿਪੋਰਟ ਹੋ ਜੂਗੀ ਕੰਮ। ਤੇ ਹੁਣ ਚੱਲਦੇ ਹਾਂ ਆਪਾਂ ਉੱਪਰ ਕਬੂਤਰਾਂ ਕੋਲੇ। ਛਤਰੀ ਖੜੀ ਕੋਈ ਨਹੀਂ ਕਰਨੀ, ਬਸ ਉਹਨੂੰ ਕਹਿ ਦੇਣਾ ਤਾਕੀ ਖੋਲ ਤੇ ਉਡਾ ਦੇ ਸਾਰੇ। ਤੇ ਹੁਣ ਚੱਲਦੇ ਆਂ ਬਾਬੇ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ ਦੂਣੇ। ਤੇ ਛੋਲੇ ਵੀ ਆਪਣੇ ਖਤਮ ਹੋਏ ਵੇ ਆ, ਨੀਚੋਂ ਘਰ ਦੇ ਪਏ ਹੋਣੇ ਜਿਹੜੇ ਸਬਜ਼ੀ ਲਈ ਵਰਤਦੇ ਆਪਾਂ, ਉਹ ਜਾ ਕੇ ਭਿਓ ਦਾਂਗੇ। ਤੇ ਇੰਨਾ ਆਪਾਂ ਬਦਾਮ ਭਿਓ ਦਿੰਦੇ ਆ ਇਕੱਲੇ ਆਪਣੇ ਕਬੂਤਰਾਂ ਲਈ। ਤੇ ਲੋ ਬਈ ਮਿੱਤਰੋ, ਇਕੱਲੇ ਬਦਾਮ ਭਿਓ ਤੇ ਆਪਾਂ ਨੇ। ਤੇ ਹੁਣ ਚੱਲਦੇ ਹਾਂ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾਈਏ ਦਾਣੇ, ਤੇ ਡੱਬਾ ਰੱਖ ਦਿੰਦੇ ਆ ਬਦਾਮਾਂ ਵਾਲਾ ਇੱਥੇ। ਤੇ ਹੁਣ ਚੱਲਦੇ ਹਾਂ ਉੱਪਰ। ਤੇ ਹਾਂਜੀ ਲੋ ਬਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਖੁੱਡਿਆਂ 'ਚ, ਤੇ ਪਾਉਂਦੇ ਆ ਇਹਨਾਂ ਨੂੰ ਦਾਣੇ। ਸਭ ਤੋਂ ਪਹਿਲਾਂ ਖੋਲਦੀ ਹੈ ਜੰਦੇ, ਤੇ ਪਹਿਲਾਂ ਲੱਗੂਗੀ ਇਹ ਚਾਬੀ ਇੱਥੇ ਏਦਾਂ। ਲਓ ਜੀ, ਲਓ ਬਈ ਮਿੱਤਰੋ, ਖੁੱਲ ਗਿਆ ਏ, ਖੁੱਲ ਗਈ ਪਟਾਰੀ। ਤੇ ਇਹ kabootar ਸੀ ਉਹ, ਇਹ ਬੈਠਾ ਕਾਲਾ ਚੀਨਾ, ਇਹਦੀਆਂ ਦਾਬਾਂ ਝਾੜਤੀਆਂ ਨੇ ਵੀ। ਬਾਕੀ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਆ, ਤਾਂ ਕਰਕੇ ਨਹੀਂ ਛੱਡਣਾ, ਨਹੀਂ ਤਾਂ ਛੱਡ ਵੀ ਦਿੰਦੇ, ਕੋਈ ਐਡਾ ਸੀਨ ਨਹੀਂ ਸੀ। ਆਹ ਦੇਖੋ ਬਾਬਿਓ ਕਿਵੇਂ ਝਾੜ ਰਿਹਾ ਏ, ਆਹ ਦੇਖੋ ਖਾਲੀ ਪਿਆ ਬਿਲਕੁਲ ਗੈਪ, ਤਾਂ ਕਰਕੇ ਨਹੀਂ ਛੱਡਣਾ, ਨਹੀਂ ਤਾਂ ਐਡਾ ਕੋਈ ਸੀਨ ਨਹੀਂ ਵੀ ਨਹੀਂ ਸੀ, ਕਿਉਂਕਿ ਬਾਜੀ ਲੰਬੀ ਜਾਣੀ ਹੈ ਛੇ ਛੂ ਨੂੰ, ਫਿਰ ਐਵੇਂ ਹੀ ਬੈਠ ਜੂਗਾ, ਕੋਈ ਫਾਇਦਾ ਨਹੀਂ ਉਹਦਾ।
ਨਹੀਂ ਤੇ ਚੰਗਾ ਐਂਟਰੀ ਖਰਾਬ ਕਰਨੇ ਨਾਲੋਂ ਇਹਨਾਂ ਨੂੰ ਕਿਲੋ ਬਦਾਮ ਪਾ ਦਾਂਗੇ, ਉਹ ਚੰਗੇ ਐ, ਜਦੋਂ ਪਤਾ ਹੀ ਹੈ ਵੀ ਹਾਰਨਾ ਏ। ਤੇ ਇੱਧਰੋਂ ਵੀ ਇਹ ਜੰਦਾ ਖੋਲ ਲਿਆ ਏ ਤੇ ਇਹਨਾਂ ਨੂੰ ਵੀ ਪਾਉਂਦੇ ਆ ਦਾਣੇ। ਰੱਤਾ ਬੈਠਾ ਏ, ਕਸ਼ਟੂਸੇ ਵਾਲਾ ਬੈਠਾ ਏ, ਤੇ ਇਹਨਾਂ ਨੂੰ ਵੀ ਖੋਲਦੇ ਆ ਬਾਹਰ ਤੇ ਇੱਧਰੋਂ ਇਹਨਾਂ ਨੂੰ ਵੀ ਖੋਲ ਦਿੰਦੇ ਆ ਡੋਲੀ ਵਾਲਿਆਂ ਨੂੰ, ਜੋੜੀਆਂ ਨੂੰ। ਤੇ ਬੱਚੇ ਦੇਖੋ ਬਾਬੇ ਕਿੰਨੇ ਸੋਹਣੇ ਪਲ ਰਹੇ ਆ, ਵਧੀਆ ਓਕੇ ਰਿਪੋਰਟ ਹੈ ਕੰਮ। ਤੇ ਹੁਣ ਪਾਉਂਦੇ ਆ ਇਹਨਾਂ ਨੂੰ ਦਾਣੇ। ਤੇ ਲੋ ਜੀ, ਦਾਣੇ ਦੇ ਆ ਪਾ ਤੇ ਖਾਣ ਦੋ ਇਹਨਾਂ ਨੂੰ। ਲੋ ਜੀ, ਸਾਰੇ ਡੱਬੇ ਖਾਲੀ ਹੋ ਗਏ ਤੇ ਡੱਬੇ ਲੈ ਜਾਂਗੇ ਨੀਚੇ, ਸ਼ਾਮ ਨੂੰ ਭਰ ਲਿਆਵਾਂਗੇ ਦਾਣਿਆਂ ਦੇ। ਇੰਨਾ ਇਹਨਾਂ ਨੂੰ ਖਾਣ ਦੋ ਇਹੀ ਦਾਣਾ। ਲੋ ਜੀ, ਖਾਓ ਉਸਤਾਦ ਜੀ, ਤੁਹਾਡੇ ਲਈ ਉਹ ਹੈ ਸਾਰਾ, ਚੱਕ ਦੋ। ਬੈਠੇ ਐ ਇਹ ਕਬੂਤਰੀ, ਖਾਣ ਦੋ ਇਹਨਾਂ ਦਾਣੇ ਵਾ ਮਿੱਤਰੋ। ਤੇ ਆਪਾਂ ਚੱਲਦੇ ਹਾਂ ਹੁਣ ਨੀਚੇ, ਹੋਈਏ ਤਿਆਰ, ਆਪਾਂ ਜਾਣਾ ਕਾਲਜ। ਲਾ ਲਈਏ ਵਾ ਦੋ ਚਾਰ ਦਿਨ ਜਿਹੜੀਆਂ ਕਲਾਸਾਂ ਲਾਣੀਆਂ, ਤੇ ਕੱਲ੍ਹ ਨੂੰ ਛੁੱਟੀ ਮਾਰਾਂਗੇ, ਕੱਲ੍ਹ ਨੂੰ ਉਡਾਰੀ ਕਰਾਣੀ ਹੈ, ਤਾਂ ਕਰਕੇ ਅੱਜ ਜਾ ਆਈਏ ਫਿਰ। ਤੇ ਖਾਣ ਦੋ ਬਾਬਿਆਂ ਨਾਲ ਦਾਣੇ ਦੋਣੇ, ਓਕੇ ਰਿਪੋਰਟ। ਹਾਂਜੀ, ਲੋ ਬਈ ਮਿੱਤਰੋ, kabootar ਉਡਾਤੇ ਸੀ ਆਪਾਂ ਨੇ, ਛਤਰੀ ਇਹ ਨੀਚੇ ਖੜੀ ਹੈ। ਆਪਾਂ ਕਾਲਜ ਚਲੇ ਗਏ ਸੀ, ਪਿੱਛੇ ਤੋਂ ਉਡਵਾਤੇ ਸੀ ਤੇ ਇੱਥੇ ਹੀ ਫਿਰਦੇ ਆ, ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਆਉਂਗੇ ਤੇ ਲੋ ਬਾਬਿਓ, ਇਹ ਆਉਂਦੇ ਆ, ਘਰ ਦੇ ਪਿੱਛੇ ਹੈ। ਤੇ ਲੋ ਜੀ ਮਿੱਤਰੋ, ਇਹ ਆਉਂਦੇ ਆ। ਤੇ ਹੁਣ ਚੱਲਦੇ ਆ ਆਪਾਂ ਨੀਚੇ, ਇਹਨਾਂ ਨੂੰ ਉਡਣ ਦੋ, ਕਣਕ ਧੋ ਦਈਏ ਕਬੂਤਰਾਂ ਜੋਗੀ। ਓਏ ਬਾਬਿਓ, ਸਮਾਨ ਰੱਖ ਲਿਆ ਏ, ਪਾਣੀ ਆਇਆ ਵਾ ਏ। ਇਹ ਕਣਕ ਹੈ, ਕਬੂਤਰਾਂ ਜੋਗੀ ਲੱਗਿਆ ਧੋਣ, ਧੋ ਕੇ ਸੁਕਾ ਕੇ ਰੱਖ ਲਾਂਗੇ, ਕੰਮ ਆ ਜਾਊਗੀ। ਤੇ ਧੋ ਦਈਏ ਬਾਬਿਓ ਕਣਕ ਕਬੂਤਰਾਂ ਲਈ। ਤੇ ਲੋ ਬਈ ਮਿੱਤਰੋ, ਲੱਗ ਗਿਆ ਧੋਣ, ਪੰਜ ਛੇ ਪਾਣੀਆਂ ਚੋਂ ਕੱਢਾਂਗੇ ਇਹਨੂੰ ਘੱਟੋ ਘੱਟ, ਜ਼ਿਆਦਾ ਨਹੀਂ ਜੇ। ਤੇ ਬਣਾ ਦਾਂਗੇ ਕਣਕ ਨੂੰ ਐਨ ਕਬੂਤਰਾਂ ਲਈ ਵਧੀਆ। ਤੇ ਫਿਰ ਸਿਆਲਾ ਸਿਆਲਾ ਸਾਰੀਆਂ ਠੰਡਾ ਮੌਜ ਹੈ। ਇੱਕ ਥੈਲਾ ਹੋਰ ਧੋ ਲਾਂਗੇ, ਵਾਧੂ ਹੈ ਫਿਰ, ਸਾਰਾ ਠੰਡਾ ਮੌਜ ਹੈ। ਤੇ ਧੋ ਦਈਏ, ਫਿਰ ਪਾਉਂਦੇ ਆ ਟੋਕਰੀ। ਲੋ ਬਈ ਮਿੱਤਰੋ, ਕਣਕ ਚੜਾਤੀ ਹੈ ਉੱਪਰ ਤੇ ਪਾਤੀ ਹੈ ਧੁੱਪਾਂ ਵਿੱਚ ਸੁੱਕਣੀ, ਤੇ ਧੁੱਪ ਲੱਗ ਲੂਗੀ, ਫਿਰ ਇਹਨੂੰ ਪਾ ਕੇ ਡੱਬੇ ਵਿੱਚ, ਢੋਲ ਵਿੱਚ, ਡਰਮ ਡਰੁੰਮ ਵਿੱਚ, ਕਿਸੇ ਵਿੱਚ ਰੱਖ ਲਾਂਗੇ ਕਬੂਤਰਾਂ ਲਈ। ਓਕੇ ਰਿਪੋਰਟ ਹੈ ਕੰਮ। ਤੇ ਹੁਣ ਚੱਲਦੇ ਆ ਉੱਪਰ। ਵੀ ਉਹ ਕੰਮ ਨਿਬੜ ਗਿਆ ਆਪਣਾ, ਕਣਕ ਕੁਣਕ ਧੋਤੀ ਹੈ ਤੇ ਹੁਣ ਪਹੁੰਚ ਗਏ ਆ ਉੱਪਰ।
kabootar ਆਪਣੇ ਉੱਡਦੇ ਐ, ਦਿਖਾਉਂਦੇ ਆ ਤੁਹਾਨੂੰ, ਨੀਵੇਂ ਹੀ ਐ। ਤੇ ਅੱਜ ਧੁੱਪ ਦੇਖ ਲੂੰਗੇ ਇਹ। ਓਕੇ ਰਿਪੋਰਟ ਹੈ ਕੰਮ। ਤੇ ਬਾਕੀ ਹੁਣ ਤੁਹਾਨੂੰ ਉੱਪਰ ਵਾਲੇ kabootar ਦਿਖਾ ਦਿੰਦੇ ਆ ਇੱਕ ਵਾਰ। ਦਾਣੇ ਆਪਣਾ ਚੱਕਣੇ ਭੁੱਲ ਗਏ ਸੀ। ਇਹ ਹੈ ਜੀ ਆਪਣੇ ਉੱਪਰ ਵਾਲੇ kabootar, ਤੇ ਬੱਚੇ ਬੈਠੇ ਆ ਆਰਾਮ ਤੋਂ। ਤੇ ਆਹ ਦਾਣੇ ਜਿਹੜੇ ਬਚੇ ਹੋਏ ਆ, ਇਹ ਦੂਸਰੇ ਖੁੱਡੇ ਵਿੱਚ ਰੱਖ ਦਿੰਦੇ ਆ। ਇਹ ਬੈਠੇ ਆਰਾਮ ਤੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਹਨੂੰ ਖੋਲ ਕੇ ਇੱਕ ਤਾਂ ਕਬੂਤਰੀ ਇਹ ਛੱਡ ਦਿੰਦੇ ਆ ਜੋੜੀ ਉਹ। ਚਲੋ ਜੀ, ਕਰਤੀ ਬੰਦ। ਤੇ ਬਾਕੀ ਬੈਠੇ ਆ, ਦਾਣੇ ਚੱਕ ਕੇ ਆਪਾਂ ਰੱਖ ਦਿੰਦੇ ਦੂਸਰੇ ਖੁੱਡੇ ਵਿੱਚ, ਖਾ ਲੂੰਗੇ kabootar. ਤੇ ਬਾਬਿਓ ਓਕੇ ਰਿਪੋਰਟਾਂ ਏ। ਲੋ ਬਾਈ ਆਜੋ, ਖਾਣ ਦੋ ਇਹਨਾਂ ਨੂੰ ਬਾਬੇ ਕੋ ਦਾਣੇ। ਤੇ kabootar ਤੁਹਾਨੂੰ ਦਿਖਾਉਂਦੇ ਆ। ਇਹ ਆਉਂਦੇ ਨੀਵੇਂ ਨੀਵੇਂ, ਧੁੱਪ ਵਿੱਚ ਅੱਜ ਉੜ ਲੂੰਗੇ, ਐਨ ਵਧੀਆ ਖੁੱਲ ਜੂਗੇ। ਤੇ ਬੈਠੇ ਇਹ, ਇਹਨਾਂ ਨੂੰ ਖਾਣ ਤੋਂ ਦਾਣੇ। ਤੇ ਕਣਕ ਕੁਣਕ ਧੋਤੀ ਹੈ। ਤੇ ਬਾਬੇ ਇਹਨਾਂ ਨੂੰ ਜਿਹੜੇ ਉੱਡ ਰਹੇ ਆ kabootar, ਇਹਨਾਂ ਨੂੰ ਉੜ ਕੇ ਆਏ ਨੂੰ ਬਦਾਮ ਬਦੂਮ ਪਾ ਦਾਂਗੇ ਤੇ ਕਰ ਦਾਂਗੇ ਸੈੱਟ ਬੈਟ। ਤੇ ਕਰਦੇ ਹਾਂ ਜੀ ਆਪਾਂ ਆਪਣੇ ਵਲੌਗ ਦਾ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, share ਕਰੋ, channel ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਐਵੇਂ ਜਿਵੇਂ ਹੁਣ ਪਿਆਰ ਦਿੰਦੇ ਆ ਵੀਡੀਓ ਨੂੰ, ਪਿਆਰ ਦਿੰਦੇ ਰਹੋ। ਤੇ ਬੈਠਾ ਜੀ ਝੋਟਾ ਪੁੱਤ ਆਂਡਿਆਂ ਦੇ, ਤੇ ਇੱਧਰ ਇਹ ਬੈਠੇ ਦਾਣੇ ਖਾ ਰਹੇ ਆ। ਓਕੇ ਰਿਪੋਰਟ ਹੈ ਬਾਬੇ।